ਸਰਵਣ ਕੁਮਾਰ ਪੁੱਤਰ ਹਰਬੰਸ ਲਾਲ, ਪ੍ਰਵੀਨ ਕੁਮਾਰੀ ਪਤਨੀ ਸਰਵਣ ਕੁਮਾਰ, ਸ਼ੁਭਮ ਪੁੱਤਰ ਸਰਵਣ ਕੁਮਾਰ ਅਤੇ ਰਜਤ ਸ਼ਰਮਾ ਜੇਕਰ ਲਾਗੇ ਚਾਗੇ ਹੈਗੇ ਆ ਤੇ ਆਪਣੇ ਘਰ ਦਾ ਆ ਕੇ ਦਰਵਾਜ਼ਾ ਆਪ ਖੋਲ੍ਹ ਦੇਣ। ਜੇਕਰ ਉਹ ਫਿਰ ਵੀ ਅਨਾਉਂਸਮੈਂਟ ਕਰਨ ਦੇ ਬਾਵਜੂਦ ਨਹੀਂ ਆਉਂਦੇ, ਉਹਨਾਂ ਦੀ ਕੁਝ ਸਮਾਂ ਵੇਟ ਕਰਨ ਤੋਂ ਬਾਅਦ ਮਾਣਯੋਗ ਅਦਾਲਤ ਵੱਲੋਂ ਜਾਰੀ ਹੁਕਮਾਂ ਅਨੁਸਾਰ ਗੇਟ ਦਾ ਤਾਲਾ ਤੋੜ ਦਿੱਤਾ ਜਾਵੇਗਾ।
ਇੱਕ ਪੀੜਤ ਔਰਤ ਤੇ 4 ਸਾਲ ਦਾ ਬੱਚਾ, ਜਿਸ ਨੂੰ ਉਹਦੇ ਸਹੁਰੇ ਪਰਿਵਾਰ ਨੇ ਤਾਲੇ ਮਾਰ ਕੇ, ਘਰ ਨੂੰ ਤਾਲੇ ਮਾਰ ਕੇ ਤੇ ਉਸ ਨੂੰ ਬਾਹਰ ਕੱਢਤਾ ਸੀ। ਅੱਜ ਪੁਲਿਸ ਨੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੇ ਪੁਲਿਸ ਨੇ ਤਾਲੇ ਤੋੜ ਕੇ ਉਹਨਾਂ ਨੂੰ ਅੰਦਰ ਉਹਦੇ ਘਰ ਦਾਖਲ ਕਰਵਾਇਆ ਹੈ। ਗੱਲਬਾਤ ਕਰਦੇ ਹਾਂ।
ਗੁਰਪਿੰਦਰ ਕੌਰ ਪਤਨੀ ਸ਼ੁਭਮ ਸ਼ਰਮਾ ਪੁੱਤਰ ਸਰਵਣ ਕੁਮਾਰ, ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲ ਰਿਹਾ ਸੀਗਾ। ਇਹ ਲੜਕੀ ਗੁਰਪਿੰਦਰ ਕੌਰ ਜਿਹੜੀ ਇਹ ਸਕੂਲ 'ਚ ਜੌਬ ਕਰਦੀ ਹੈ, ਆਪਣੇ ਬੱਚੇ ਨਾਲ ਸਕੂਲ ਗਈ ਹੋਈ ਸੀ ਤੇ ਮਗਰੋਂ ਇਹਦੇ ਸਹੁਰੇ ਪਰਿਵਾਰ ਨੇ ਤਾਲਾ ਮਾਰ ਦਿੱਤਾ ਸੀਗਾ। ਜਦੋਂ ਇਹ ਸਕੂਲ ਤੋਂ ਵਾਪਸ ਆਈ, ਇਹਨੇ ਥਾਣੇ ਜਾ ਕੇ ਕੰਪਲੇਂਟ ਕੀਤੀ ਕਿ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਜਿਹੜਾ ਵਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਗੈਰ ਹਾਜ਼ਰੀ ਵਿੱਚ ਤਾਲੇ ਮਾਰ ਕੇ ਚਲੇ ਗਏ ਆ। ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ। ਸਾਡੇ ਥਾਣੇਦਾਰ ਸਾਹਿਬ ਬਲਕਾਰ ਸਿੰਘ ਆਏ ਸੀਗੇ ਰਾਤੀ, ਉਹਨਾਂ ਨੇ ਜਾ ਕੇ ਹਾਲਾਤ ਜਿਹੜੇ ਆ ਉਹ ਸਾਰੇ ਐਸਐਚਓ ਸਾਹਿਬ ਨੂੰ ਦੱਸੇ ਸੀਗੇ। ਫਿਰ ਇਹਨਾਂ ਨੇ ਜਾ ਕੇ, ਇਹਨਾਂ ਦਾ ਆਲਰੇਡੀ ਪਹਿਲੋਂ ਕੋਰਟ 'ਚ ਕੇਸ ਚੱਲਦਾ ਸੀਗਾ, ਕੋਰਟ ਵਿੱਚ ਜਾ ਕੇ ਇਹਨਾਂ ਨੇ ਕੰਪਲੇਂਟ ਕੀਤੀ, ਜੱਜ ਸਾਹਿਬ ਨੂੰ ਹਾਲਾਤ ਦੱਸੇ ਕਿ ਇਸ ਤਰ੍ਹਾਂ ਮੇਰੇ ਨਾਲ ਹੋਇਆ ਵਾ। ਜੱਜ ਸਾਹਿਬ ਨੇ ਫਿਰ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਰਵਣ ਕੁਮਾਰ, ਉਹਨਾਂ ਨੂੰ ਸੰਮਣ ਜਾਰੀ ਕੀਤੇ। ਉਹ ਜਿਹੜਾ ਸੰਮਣ ਤਮੀਲ ਕਰਾਉਣ ਵਾਲਾ ਆਇਆ ਸੀਗਾ, ਉਹਨੇ ਵੇਖਿਆ ਕਿ ਘਰ ਨੂੰ ਤਾਲੇ ਵੱਜੇ ਹੋਏ ਆ। ਉਹਨੇ ਜਾ ਕੇ ਜੱਜ ਸਾਹਿਬ ਨੂੰ ਰਿਪੋਰਟ ਦਿੱਤੀ। ਜੱਜ ਸਾਹਿਬ ਨੇ ਉਹਦੇ ਦੱਸਣ ਮੁਤਾਬਕ ਜਿਹੜਾ ਵਾ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਹੜੀ ਗੁਰਪਿੰਦਰ ਕੌਰ ਕੰਪਲੇਂਟ ਕਰਤਾ ਵਾ, ਇਹਦੇ ਬੱਚੇ ਨੂੰ ਤੇ ਇਹਨੂੰ ਘਰ ਅੰਦਰ ਤਾਲੇ ਤੋੜ ਕੇ ਵਾੜਿਆ ਜਾਵੇ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਜਾਵੇ, ਜਿਹੜੇ ਇਹਦੇ ਵਰਤੋਂ ਵਾਲਾ ਕਮਰਾ, ਕਿਚਨ ਤੇ ਬਾਥਰੂਮ ਆ, ਇਹ ਇਹਨੂੰ ਮੁਹੱਈਆ ਕਰਾਇਆ ਜਾਵੇ। ਜੋ ਅੱਜ ਅਸੀਂ ਸ਼੍ਰੀ ਜਸਪ੍ਰੀਤ ਸਿੰਘ ਐਸਡੀਜੇਐਮ ਬਾਬਾ ਬਕਾਲਾ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਇੱਥੇ ਆਏ ਸੀਗੇ। ਅੱਜ ਮੁਹੱਲਾ ਨਿਵਾਸੀਆਂ ਦੀ ਹਾਜ਼ਰੀ ਵਿੱਚ, ਸਾਰੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਘਰ ਦੇ ਤਾਲੇ ਤੋੜ ਕੇ ਗੁਰਪਿੰਦਰ ਕੌਰ ਨੂੰ ਘਰ ਵਾੜਿਆ ਗਿਆ ਵਾ ਤੇ ਅਦਾਲਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਗਈ ਹੈ ਤੇ ਮੌਕੇ ਤੇ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਬਾਕੀ ਸਾਰਾ ਮੁਹੱਲਾ ਇੱਥੇ ਮੌਜੂਦ ਹੈ, ਤੁਸੀਂ ਉਹਨਾਂ ਨਾਲ ਗੱਲ ਕਰੋ।
ਸਰ, ਵੇਖਿਆ ਕਿ ਤੁਸੀਂ ਗੱਡੀ ਦੇ ਵਿੱਚ ਅਨਾਉਂਸਮੈਂਟ ਵੀ ਕਰ ਰਹੇ ਸੀਗੇ ਕੋਈ ਕਿ ਘਰ ਦੀਆਂ ਤਾਲੇ ਦੀਆਂ ਚਾਬੀਆਂ ਦੇ ਜਾਓ।
ਉਹ ਮੈਂ ਅਨਾਉਂਸਮੈਂਟ ਇਸ ਕਰਕੇ ਕੀਤੀ ਸੀ ਕਿ ਜੇਕਰ ਉਹ ਲਾਗੇ ਜਾਗੇ ਹੈਗੇ ਆ ਤੇ ਤਾਲਾ ਤੋੜਨ ਤੋਂ ਬਗੈਰ ਹੀ ਇਹਨੂੰ ਜਿਹੜਾ ਘਰ ਵਾੜ ਦਿੱਤਾ ਜਾਵੇ।
ਪਰ ਮੇਰੇ ਅਨਾਉਂਸਮੈਂਟ ਕਰਨ ਤੋਂ ਬਾਵਜੂਦ ਵੀ ਉਹ ਜਿਹੜੇ ਆ ਇੱਥੇ ਮੌਕੇ ਤੇ ਹਾਜ਼ਰ ਨਹੀਂ ਆਏ। ਉਹਨਾਂ ਦੀ ਵੇਟ ਕਰਨ ਤੋਂ ਬਾਅਦ ਫਿਰ ਅਸੀਂ ਅਦਾਲਤ ਦੇ ਹੁਕਮਾਂ ਅਨੁਸਾਰ ਜਿਹੜੇ ਤਾਲੇ ਤੋੜੇ।
ਤਾਂ ਬਿਲਕੁਲ ਗੁਰਪਿੰਦਰ ਕੌਰ ਵੀ ਇੱਥੇ ਮੌਜੂਦ ਹੈਗੀ ਹੈ। ਬੀਬੀ ਜੀ, ਤੁਹਾਡਾ ਇਹ ਕੀ ਮੈਟਰ ਸੀਗਾ ਇਹ ਜਿਹੜਾ ਸਾਰਾ ਕੱਲ ਤੁਸੀਂ ਬਾਹਰ ਵੀ ਇਹ ਘਰ ਦੇ ਗੇਟ ਦੇ ਮੂਹਰੇ ਵੀ ਬੈਠੇ ਵਿਖਾਈ ਦਿੱਤੇ ਹੋ?
ਸਰ, ਮੇਰੇ ਤੇ ਡੋਮੈਸਟਿਕ ਵਾਇਲੈਂਸ ਹੋ ਰਿਹਾ ਆ। 6 ਸਾਲ ਹੋ ਗਏ ਆ ਮੇਰੇ ਵਿਆਹ ਨੂੰ। ਮੇਰੇ ਹਸਬੈਂਡ ਦਾ ਨਾਮ ਆ ਸ਼ੁਭਮ ਕੁਮਾਰ ਆ। ਮੇਰਾ 5 ਸਾਲ ਦਾ ਬੱਚਾ ਆ। ਮੈਨੂੰ ਤੇ ਇਹਨੂੰ ਕੱਲ ਪੂਰੀ ਰਾਤ ਘਰ ਤੋਂ ਬਾਹਰ ਰਹਿਣਾ ਪਿਆ। ਫਿਰ ਇੱਕ ਮੈਂਬਰ ਪੰਚਾਇਤ ਆ ਕੇ ਆਂਟੀ ਨੇ ਸਾਨੂੰ ਆਪਣੇ ਘਰ ਖੜਿਆ 11-12 ਵਜੇ। ਉੱਥੇ ਅਸੀਂ ਰਾਤ ਕੱਟੀ ਆ। ਫਿਰ ਸਵੇਰੇ ਮੈਂ ਪੇਸ਼ ਹੋਈ ਆ ਜੱਜ ਸਾਹਿਬ ਦੇ। ਫਿਰ ਉੱਥੋਂ ਉਹਨਾਂ ਨੇ ਆਰਡਰ ਕੀਤੇ ਆ ਕਿ ਤਾਲੇ ਤੋੜ ਕੇ ਤੇ ਤੁਹਾਨੂੰ ਘਰ ਭੇਜਿਆ ਜਾਵੇ।
ਹੁਣ ਤੁਸੀਂ ਆਪਣੇ ਘਰ ਦੇ ਵਿੱਚ ਬਿਲਕੁਲ ਸੁਰੱਖਿਅਤ ਪਹੁੰਚ ਗਏ ਹੋ? ਤੁਹਾਨੂੰ ਪੁਲਿਸ ਨੇ ਪਹੁੰਚਾਤਾ ਵਾ?
ਹਾਂਜੀ, ਬਿਲਕੁਲ। ਮੈਂ ਘਰ ਆਪਣੇ ਆ ਗਈ ਹਾਂ। ਉਹਨਾਂ ਨੇ ਮੈਨੂੰ ਤਾਲੇ ਤੋੜ ਕੇ ਘਰੇ ਪਹੁੰਚਾ ਦਿੱਤਾ।
ਹੁਣ ਕੋਈ ਸਮੱਸਿਆ ਤਾਂ ਨਹੀਂ?
ਸਮੱਸਿਆ ਤੇ ਵੇਖੋ ਹਰ ਟਾਈਮ ਆ, ਕਿਉਂਕਿ ਮੇਰੀ ਜਾਨ ਨੂੰ ਤੇ ਹਰ ਟਾਈਮ ਖਤਰਾ ਆ। ਮੈਨੂੰ ਨਹੀਂ ਪਤਾ ਮੇਰੇ ਨਾਲ ਕਦੋਂ ਕੀ ਹੋ ਜਾਣਾ ਆ ਤੇ ਪਿੱਛੋਂ ਮੇਰਾ ਬੱਚਾ ਰੋਲਦਾ ਆ। ਇਸ ਕਰਕੇ ਮੈਂ, ਚਲੋ ਠੀਕ ਆ, ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ, ਘਰੇ ਮੈਨੂੰ ਪਹੁੰਚਾਤਾ ਆ, ਪਰ ਮੈਂ ਇਹ ਵੀ ਰਿਕੁਐਸਟ ਕਰਾਂਗੀ ਕਿ ਸਾਡੀ ਪ੍ਰੋਟੈਕਸ਼ਨ ਲਈ ਵੀ ਕੁਝ ਕੀਤਾ ਜਾਵੇ।
ਜੀ, ਤਾਂ ਬਿਲਕੁਲ ਇੱਥੇ ਮੁਹੱਲੇ ਦੇ ਲੋਕ ਹੋਰ ਵੀ ਨੇ, ਮੈਂਬਰ ਪੰਚਾਇਤ ਵੀ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਕੌਰ ਜੀ। ਇਹ ਕੱਲ੍ਹ ਦੀ ਮੇਰੇ ਕੋਲ ਕੁਲਵਿੰਦਰ ਕੋਲ ਸੀ ਤੇ ਅੱਜ ਇਹਦੇ ਨਾਲ ਮੈਂ ਬਿਆਸ ਗਈ, ਬਾਬਾ ਬਕਾਲਾ ਸਾਹਿਬ ਗਈ ਤੇ ਮੈਂ ਨਾਲ ਹੀ ਇਹਦੇ ਰਹੀ। ਮੈਂ ਸਾਰੀ ਗੱਲਬਾਤ ਵੀ ਇਹਦੀ ਸੁਣੀ ਤੇ ਹੁਣ ਇਹਨੂੰ ਜਿੰਦਰੇ ਤੜਾ ਕੇ ਤੇ ਇਹਨੂੰ ਇੱਧਰ ਛੱਡ ਕੇ ਤੇ ਇਹਦਾ ਸਾਰਾ ਹੀ ਇਹਦਾ ਜਿਵੇਂ ਖਾਣਾ ਦਾਣਾ ਜੋ ਵੀ ਆ, ਇਹਨੂੰ ਮੈਂ ਹੁਣ ਦੇ ਕੇ ਫਿਰ ਮੈਂ ਜਾਵਾਂਗੀ। ਤੇ ਪਰ ਬਹੁਤ ਮਾੜੀ ਆ, ਮੈਨੂੰ ਤਾਂ ਵੀ ਬਹੁਤ ਮਾੜਾ ਲੱਗਾ ਕਿਉਂਕਿ ਛੋਟਾ ਜਿਹਾ ਬੱਚਾ ਵਾ ਤੇ ਰਾਤ ਵੀ ਇਹ ਬਾਹਰ ਹੀ, ਰਾਤੀ ਇਹਨਾਂ ਨੂੰ 11 11:30 ਵਜੇ ਤੱਕ ਬਾਹਰ ਰਹੇ ਆ ਤੇ ਰਾਤ ਫਿਰ ਆਪਾਂ ਲੈ ਕੇ ਗਏ ਆ ਕਿਉਂਕਿ ਇੱਥੋਂ ਕੋਈ ਵੀ ਇਹਨੂੰ ਇੱਥੇ ਪਾਲ ਸਕਦਾ ਹੈ, ਪਰ ਇਹ ਆਂਦੇ ਸੀ ਕਿ ਨਹੀਂ, ਇਹ ਤੁਹਾਨੂੰ ਖੜਨਾ ਬਹੁਤ ਜ਼ਰੂਰੀ ਹੋਊਗਾ। ਫਿਰ ਅਸੀਂ ਇਹਨਾਂ ਨੂੰ ਲੈ ਗਏ ਆ ਤੇ ਹੁਣ ਅਸੀਂ ਜਿੰਦਰੇ ਤੜਾਤੇ ਆ। ਜਿੱਦਾਂ ਹੁਣ ਇਹ ਆਪਣੇ ਘਰ ਵਿੱਚ ਬਹੁਤ ਵਧੀਆ ਹੈ।
ਇਹ ਸਰ, ਤੁਸੀਂ ਵੀ ਮੈਂਬਰ ਪੰਚਾਇਤ ਹੋ?
ਜੀ।
ਕੀ ਨਾਂ ਜੀ ਤੁਹਾਡਾ?
ਰਿਸ਼ਪਾਲ ਸਿੰਘ।
ਤੇ ਰਿਸ਼ਪਾਲ ਸਿੰਘ ਜੀ, ਕਿੱਦਾਂ ਵੇਖਦੇ ਹੋ ਇਹ ਸਾਰੇ ਮੈਟਰ ਨੂੰ, ਜਿਹੜਾ ਇਹ ਲੜਕੀ ਨੂੰ ਜਿਹੜਾ ਘਰ ਦੇ ਬਾਹਰ ਰਹਿਣਾ ਪਿਆ?
ਇਹ ਅਤੀ ਨਿੰਦਣਯੋਗ ਘਟਨਾ ਹੋਈ ਆ। ਵੈਸੇ ਤੇ ਇਹ ਪਰਿਵਾਰ ਨੂੰ ਇਹ ਲੜਕੀ ਦੇ ਨਾਲ ਇਦਾਂ ਦੀ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ। ਜੇ ਕੋਈ ਗਿਲਾ ਸ਼ਿਕਵਾ ਇਹਨਾਂ ਦਾ ਹੈਗਾ ਸੀ ਆਪਸ ਵਿੱਚ ਤੇ ਕੁੜੀ ਨੂੰ ਘਰੋਂ ਬਾਹਰ ਨਹੀਂ ਕੱਢਣਾ ਚਾਹੀਦਾ, ਤਾਲੇ ਨਹੀਂ ਮਾਰਨੇ ਚਾਹੀਦੇ, ਕਿਉਂਕਿ ਨਾਲ ਇੱਕ ਨਿੱਕਾ ਬੱਚਾ ਵੀ ਆ। ਨਹੀਂ ਇਹਦੇ ਵੀ ਰਾਤੀ ਰਹਿਣ ਦੀ ਬੜੀ ਪਰੇਸ਼ਾਨੀ ਹੋਈ ਤੇ ਸਾਡੇ ਮੈਂਬਰ ਸਾਹਿਬ ਆ ਪਰਮਜੀਤ ਸਿੰਘ, ਫਿਰ ਉਹਨਾਂ ਦੇ ਘਰ ਫਿਰ ਇਹਨਾਂ ਦਾ ਨਾਈਟ ਸਟੇ ਕੀਤਾ ਤੇ ਬਾਕੀ ਜੋ ਵੀ ਕਾਰਵਾਈ ਆ ਤੁਹਾਨੂੰ ਸਾਰਾ ਹੁਣ ਪਤਾ ਹੀ ਆ। ਹੁਣ ਇਹ ਆਪਣੇ ਘਰ ਆ ਚੁੱਕੀ ਆ ਤੇ ਅਸੀਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਹੁਕਮ ਦੇ ਕੇ ਤੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਦਾਖਲ ਕਰਵਾਇਆ ਵਾ।
ਇਹ ਸਨ ਥਾਣਾ ਮਹਿਤਾ ਦੀ ਪੁਲਿਸ ਤੇ ਪੀੜਤ ਔਰਤ, ਜਿਸ ਨੂੰ ਉਹਨਾਂ ਨੇ ਉਹਨਾਂ ਦੇ ਘਰ ਤਾਲੇ ਤੋੜ ਕੇ ਵਾੜ ਦਿੱਤਾ ਹੈ ਤੇ ਇਹ ਮਹੱਲੇ ਦੇ ਲੋਕ ਨੇ ਜਿਨ੍ਹਾਂ ਨੇ ਗੱਲਬਾਤ ਦੱਸੀ ਹੈ। ਮੈਂ ਹਾਂ ਧਰਮਿੰਦਰ ਸਿੰਘ ਭਮਰਾ, ਅਜੀਤ ਟੀਵੀ, ਮਹਿਤਾ ਚੌਂਕ, ਅੰਮ੍ਰਿਤਸਰ।